Ajnala ਦੇ ਪਿੰਡ ਚਮਿਆਰੀ ਦੇ ਨਾਬਾਲਿਗ ਨੌਜਵਾਨ ਦੀ ਲੁਧਿਆਣਾ ਵਿਖੇ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਲੁਧਿਆਣਾ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਲੜਕੇ ਦਾ ਇਲਾਜ ਕਰਵਾਇਆ ਜਾ ਰਿਹਾ ਸੀ। ਸੋ ਜਾਣਕਾਰੀ ਮੁਤਾਬਿਕ ਪਿੰਡ ਚਮਿਆਰੀ ਦਾ ਇਹ ਨਾਬਾਲਿਗ ਨੌਜਵਾਨ ਰੋਹਿਤ ਅਤੇ ਪਿੰਡ ਦੀ ਹੀ ਨਾਬਾਲਿਗ ਲੜਕੀ ਆਪਸ ਦੇ ਵਿੱਚ ਪ੍ਰੇਮ ਕਰਦੇ ਸੀ, ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਲੜਕੇ ਨੂੰ ਕਾਬੂ ਕਰਕੇ ਉਸ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਤੇ ਕੁੱਟਮਾਰ ਕਰਕੇ ਉਸ ਦੀ ਨੱਕ ਦੇ ਨਾਲ ਲਕੀਰਾਂ ਕਢਾਉਂਦੇ ਹੋਏ ਦੀ ਵੀਡੀਓ ਵੀ ਬਣਾਈ, ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਅਤੇ ਲੜਕੇ ਤੇ ਮਾਮਲਾ ਦਰਜ ਕਰਵਾ ਦਿੱਤਾ ਗਿਆ ਤੇ ਲੜਕੇ ਨੂੰ ਪੁਲਿਸ ਦੇ ਵੱਲੋਂ ਲੁਧਿਆਣਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਸੋ ਹੁਣ ਨੌਜਵਾਨ ਦੀ ਜੇਲ੍ਹ ਦੇ ਵਿੱਚ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਲੜਕੀ ਦੇ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਦੇ ਸਵਾਲ ਨੇ ਜਿਹੜੇ ਕਿ ਉਹ ਖੜੇ ਕੀਤੇ ਗਏ ਨੇ। ਸੋ ਨਾਬਾਲਿਗ ਨੌਜਵਾਨ ਦੀ ਮੌਤ ਹੋਈ ਹੈ। ajnala ਦੇ ਪਿੰਡ ਚਮਿਆਰੀ ਦਾ ਰਹਿਣ ਵਾਲਾ ਸੀ ਇਹ ਨੌਜਵਾਨ, ਜਿੱਥੇ ਕਿ ਨਾਬਾਲਿਗ ਨੌਜਵਾਨ ਦੀ ਲੁਧਿਆਣਾ ਵਿਖੇ ਮੌਤ ਹੋਈ ਹੈ। ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀ। ਸੋ ਨੱਕ ਦੇ ਨਾਲ ਲਕੀਰਾਂ ਕਢਵਾ ਕੇ ਵੀਡੀਓ ਵੀ ਬਣਾਈ ਗਈ ਸੀ, ਜਿਸ ਨੂੰ ਵਾਇਰਲ ਕੀਤਾ ਗਿਆ। ਸੋ ਨਾਬਾਲਿਗ ਨੌਜਵਾਨ ਤੇ ਨਾਬਾਲਿਗ ਲੜਕੀ ਆਪਸ ਦੇ ਵਿੱਚ ਪ੍ਰੇਮ ਕਰਦੇ ਸੀ। ਸੋ ajnala ਦੇ ਪਿੰਡ ਚਮਿਆਰੀ ਦਾ ਇਹ ਰਹਿਣ ਵਾਲਾ ਸੀ ਨੌਜਵਾਨ, ਜਿੱਥੇ ਕਿ ਨੌਜਵਾਨ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ। ਲੁਧਿਆਣਾ ਵਿਖੇ ਨੌਜਵਾਨ ਦੀ ਮੌਤ ਹੋ ਗਈ। ਸੋ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਕੁੱਟਮਾਰ ਕੀਤੀ ਗਈ ਸੀ। ਸੋ ਲੜਕੇ ਦੇ ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਕਿ ਲੜਕਾ ਔਰ ਲੜਕੀ ਨਾਬਾਲਿਗ ਸਨ, ਪਰ ਆਪਸ ਦੇ ਵਿੱਚ ਪ੍ਰੇਮ ਕਰਦੇ ਸਨ, ਜਿਸ ਦੇ ਕਰਕੇ ਲੜਕੀ ਦੇ ਪਰਿਵਾਰ ਵਾਲਿਆਂ ਵੱਲ ਪਾਸੋਂ ਇਹਨੂੰ ਉਸ ਦੀ ਕੁੱਟਮਾਰ ਕੀਤੀ ਗਈ ਸੀ, ਉਸ ਨਾਬਾਲਿਗ ਨੌਜਵਾਨ ਦੀ, ਜਿਸ ਦੀ ਕਿ ਲੁਧਿਆਣਾ ਵਿਖੇ ਮੌਤ ਹੋ ਗਈ ਹੈ। ਸੋ ajnala ਦੇ ਪਿੰਡ ਚਮਿਆਰੀ ਦਾ ਰਹਿਣ ਵਾਲਾ ਸੀ ਇਹ ਨੌਜਵਾਨ। ਸੋ ਨੱਕ ਦੇ ਨਾਲ ਲਕੀਰਾਂ ਕਢਵਾ ਕੇ ਉਸ ਦੀ ਵੀਡੀਓ ਵੀ ਬਣਾਈ ਗਈ ਸੀ। ਸੋ ਬੇਹੱਦ ਬੁਰੇ ਤਰੀਕੇ ਦੇ ਨਾਲ ਇਸ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਸੀ। ਸੋ ਨਾਬਾਲਿਗ ਨੌਜਵਾਨ ਅਤੇ ਨਾਬਾਲਿਗ ਲੜਕੀ ਆਪਸ ਦੇ ਵਿੱਚ ਪ੍ਰੇਮ ਕਰਦੇ ਸਨ, ਜੋ ਕਿ ਉਸ ਦੇ ਘਰਦਿਆਂ ਨੂੰ ਮਨਜ਼ੂਰ ਨਹੀਂ ਸੀ।
ਭਤੀਜਾ ਸੀ ਤੇ ਉਹ ਜਦੋਂ ਇੱਥੋਂ ਘਰੋਂ ਭੱਜ ਗਏ ਨਾ, ਲੜਕੀ ਨੇ ਬਹੁਤ ਤੰਗ ਕੀਤਾ ਸੀ ਉਹਨੂੰ, ਫੋਨ ਬੜੇ ਕਰਦੀ ਰਹਿੰਦੀ ਸੀ, ਬਹੁਤ ਤੰਗ ਕੀਤਾ ਸੀ।
ਹਾਂਜੀ।
ਅਸੀਂ ਫੋਨ ਤੋਂ ਝਿੜਕਿਆ ਵੀ ਸੀ। ਉਹ ਆਂਦੀ ਸੀ ਮੇਰੇ ਕੋਲ ਕੋਈ ਰੋਹਿਤ ਖੋ ਨਹੀਂ ਸਕਦਾ। ਤੇ ਅਸੀਂ ਜਦੋਂ ਉਹਨੂੰ ਝਿੜਕਿਆ ਤੇ ਉਹ ਮੁੜ ਕੇ ਦੂਜੇ ਦਿਨ ਹੀ ਮੈਂ ਇੱਥੋਂ ਗਈ ਆ ਝਿੜਕ ਝੁੜਕ ਕੇ ਦੋਨਾਂ ਨੂੰ, ਤੇ ਉਹ ਲੈ ਕੇ ਤੇ ਮੁੰਡੇ ਨੂੰ ਘਰੋਂ ਤੇ ਚਲ ਗਈ ਆ। ਬੈਗ ਲੀੜਿਆਂ ਦਾ ਭਰਿਆ, ਘਰੋਂ ਲੀੜਿਆ ਲੱਤਾ ਸਾਰਾ ਲੈ ਕੇ ਗਈ ਆ। ਉਹਦੇ ਘਰਦਿਆਂ ਦੇ ਆ ਵੀ ਇਹਨੂੰ ਇਹ ਬੰਨ ਕੇ ਖੜਿਆ ਵਾ, ਦੋ ਜੋੜੇ ਜੁੱਤੀਆਂ ਦੇ ਆ, ਪੰਜ ਸੱਤ ਜੋੜੇ ਲੀੜਿਆਂ ਦੇ ਵਾ, ਸਭ ਕੁਝ ਪੈਸੇ ਤੇ ਲਵੀ ਮੈਨੂੰ ਨਹੀਂ ਪਤਾ ਕਿੰਨਾ ਵਾ, ਹਜ਼ਾਰ ਦੋ ਹਜ਼ਾਰ ਆਂਦੀ ਮੇਰੇ ਕੋਲ ਹਜ਼ਾਰ ਰੁਪਈਆ ਵਾ। ਤੇ ਬਾਕੀ ਇਹਨਾਂ ਨੇ ਜਦੋਂ ਜ਼ਿਆਦੇ ਬੰਦੇ ਵੇਖ ਕੇ, ਜਦੋਂ ਸਵੇਰੇ ਸਵੇਰੇ ਅਸੀਂ ਪੇਸ਼ ਕਰਾਉਣ ਲੱਗੇ ਆ ਪਹਿਲੋਂ ਆਣ ਕੇ ਚੌਂਕੀ ਵੀ ਉੱਥੇ ਜਨਾ ਚਮਿਆਰੀ ਚੌਂਕੀ ਪੇਸ਼ ਕਰਾਉਨੇ ਆ, ਜਦੋਂ ਇਹਨਾਂ ਨੇ ਬੂਹਾ ਖੜਕਾਇਆ ਤੇ ਮੈਂ ਵੇਖਿਆ ਤੇ ਜਦੋਂ ਤੇ ਬਹੁਤ ਜ਼ਿਆਦੀ ਲੈਣ ਲੱਗੀ ਬੜੇ ਜਣੇ, ਤੇ ਮੈਂ ਡਰ ਕੇ ਘਬਰਾ ਕੇ ਮੈਂ ਕਹਤਾ ਇੱਥੇ ਨਹੀਂ ਆਇਆ, ਵੀ ਜੇ ਮੈਂ ਕਹਤਾ ਆਇਆ ਤੇ ਜਿੰਨੇ ਜਣੇ ਆਏ ਇਹਨਾਂ ਨੇ ਮਾਰ ਜਾਣਾ ਵਾ। ਤੇ ਉਹਨੂੰ ਬਚਾਉਣ ਦੀ ਮਾਰੀ ਨੇ ਮੈਂ ਆਖਿਆ ਵੀ ਇੱਥੇ ਨਹੀਂ ਆਇਆ। ਤੇ ਉਹਨਾਂ ਨੇ ਜਨਾਨੀ ਇੱਕ ਗਈ ਇਹਨਾਂ ਦੀ ਨਾਲ, ਜਨਾਨੀ ਤਲਾਸ਼ੀ ਕਰਨ ਡੈ ਪਈ ਆ, ਤਲਾਸ਼ੀ ਕਰਕੇ ਇਹਨੇ ਵੇਖ ਦਿੱਤਾ ਤੇ ਉਹਨਾਂ ਦੇ ਗਾੜੀ ਸੁੱਟ ਕੇ ਕੁੜੀ ਨੂੰ ਇਹਨਾਂ ਛਾਤੀ ਨਾਲ ਲਾ ਲਿਆ ਵਾ, ਕੁੜੀ ਨੂੰ ਇੱਕ ਚਪੇੜ ਨਹੀਂ ਮਾਰੀ, ਕੁੜੀ ਨੂੰ ਹਿੱਕ ਨਾਲ ਲਾ ਲਿਆ ਤੇ ਮੁੰਡੇ ਨੂੰ ਦੇ ਥੱਪੜ ਤੇ ਥੱਪੜ, ਸਾਰੇ ਜਣੇ ਪੈ ਗਏ ਆ ਗਲੀ 'ਚ ਵੀ ਤੇ ਬਾਹਰ ਵੀ, ਤੇ ਮੁੜ ਕੇ ਰਾਹ 'ਚ ਖੜ ਕੇ ਉਹਨੂੰ ਮਾਰ ਕੇ।
ਮੇਰਾ ਭਤੀਜਾ ਸੀ ਉਹ।
ਕੀ ਗੱਲ ਕੀ ਹੋਈ ਹੈ ਸਾਰੀ?
ਗੱਲ ਤੇ ਬਹੁਤ ਧੱਕਾ ਹੋਇਆ ਜੀ ਉਹਦੇ ਨਾਲ, ਉਹਦਾ ਕਸੂਰ ਕੋਈ ਨਹੀਂ ਸੀ ਮੁੰਡੇ ਦਾ। ਕੁੜੀ ਉਹਨੂੰ ਬਹੁਤ ਪਰੇਸ਼ਾਨ ਕਰਨ ਡਈ ਸੀ, ਅੱਠ ਦਸ ਦਿਨ ਹੋ ਗਏ ਫੋਨ ਕਰ ਕਰਕੇ, ਤੇ ਉਹ ਕੁੜੀ ਨੇ ਉਹਨੂੰ ਲੈ ਕੇ ਚਲ ਗਈ, ਪਰ ਉਹਦਾ ਉਹਨਾਂ ਹੁਣ ਕਸੂਰ ਨਹੀਂ ਗਿਣਿਆ ਕੁੜੀ ਦਾ। ਉਹ ਲੈ ਕੇ ਤੇ ਉਹ ਚਲ ਗਈ, ਇੱਥੇ ਉੱਥੇ ਫਿਰਦਾ ਰਿਹਾ, ਕਿਸੇ ਰਿਸ਼ਤੇਦਾਰ ਕੋਲ ਚਲ ਗਏ। ਉਹਨਾਂ ਨੇ ਮਗਰੋਂ ਪੁਲਿਸ ਨੂੰ ਨਹੀਂ ਕਿਹਾ ਜਾਂ ਪੁਲਿਸ ਵੀ ਉਹਦੇ ਨਾਲ ਰਲੀ, ਪਤਾ ਨਹੀਂ ਉਹਨਾਂ ਨੂੰ ਕਹਿ ਕੇ ਉਹਨਾਂ ਪੁਲਿਸ ਨੂੰ ਨਹੀਂ ਫੜਾਇਆ, ਆਪ ਹੀ ਚਲ ਗਏ ਤੇ ਪੁਲਿਸ ਵਾਲੇ ਵੀ ਨਾਲ ਰਲੇ ਨੇ ਉਹਨਾਂ ਦੇ। ਉਹ ਆਪ ਹੀ ਚਲ ਗਏ, ਉਹਨਾਂ ਰਾਹ 'ਚ ਕੁੱਟ ਕੁੱਟ ਉਹਨੂੰ ਮਾਰਤਾ ਵਾ। ਉਹ ਮੁੜ ਕੇ ਪੁਲਿਸ ਨੂੰ ਦੇਤਾ ਤੇ ਪੁਲਿਸ ਨੇ ਵੀ ਮਾਰਿਆ ਤੇ ਉਹਦੀ ਡੈਥ ਹੋ ਗਈ ਮੁੰਡੇ ਦੀ।
ਬੇਟੇ ਨੂੰ ਨਾ ਇੱਥੋਂ ਪੰਦਰਾਂ ਵੀਹ ਗੁੰਡੇ ਜਿਹੜੇ ਨਾ ਚੁੱਕ ਲਿਆਏ ਆ। ਪਹਿਲਾਂ ਤਾਂ ਉਹਨਾਂ ਦੀ ਬੇਟੀ ਜਿਹੜੀ ਆਪੇ ਉਹਦੇ ਨਾਲ ਗਈ ਆ, ਤੇ ਫਿਰ ਉਹਨਾਂ ਨੇ ਜਾ ਕੇ ਤੇ ਉਹਨਾਂ ਦੇ ਕਿਸੇ ਰਿਸ਼ਤੇਦਾਰ ਕੋਲ ਗਏ ਸੀ, ਉਹਨਾਂ ਕੋਲ ਫੜ ਕੇ ਤੇ ਇਹਨਾਂ ਪੰਦਰਾਂ ਵੀਹ ਗੁੰਡੇ ਜਾ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਵਾ, ਨਾਲੇ ਉਹਦੀਆਂ ਵੀਡੀਓ ਬਣਾਈਆਂ ਨੇ ਤੇ ਨੱਕ ਨਾਲ ਲਕੀਰਾਂ ਕਢਾਈਆਂ ਨੇ ਤੇ ਬਹੁਤ ਜ਼ਿਆਦਾ ਤਸ਼ੱਦਦ ਕੀਤੇ ਉਹਨਾਂ ਤੇ। ਤੇ ਉਹਨਾਂ ਵਿੱਚੋਂ ਪੰਜਾਂ ਦੀ ਸਾਨੂੰ ਪਛਾਣ ਹੈਗੀ ਆ, ਬਾਕੀ ਨੇ ਸਾਨੂੰ ਉਹਨਾਂ ਦੀ ਬਾਕੀਆਂ ਦੀ ਪਛਾਣ, ਬਾਕੀ ਅਣਪਛਾਤੇ ਨੇ। ਤੇ ਪਹਿਲਾਂ ਪੁਲਿਸ ਇਹਨਾਂ ਨੇ ਕੁੱਟਿਆ ਵਾ ਘਰ ਵਾਲਿਆਂ ਨੇ, ਤੇ ਮੁੜ ਕੇ ਬਾਅਦ ਚ ਪੁਲਿਸ ਵਾਲੇ ਨੇ ਕੁੱਟਿਆ ਨੇ, ਪ੍ਰਸ਼ਾਸਨ ਨੇ ਕੁੱਟਿਆ ਵਾ, ਤੇ ਕੁੱਟ-ਕੁੱਟ ਕੇ ਇੰਨਾ ਜ਼ਿਆਦਾ ਕੁੱਟਤਾ ਕਿ ਉਹ ਬੱਚੇ ਦੀ ਡੈਥ ਹੋ ਗਈ ਹੈ।
ਕਿੱਥੇ ਸੀ ਬੱਚਾ ਹੁਣ?
ਬੱਚਾ ਜੇਲ੍ਹ 'ਚ ਹੀ।
ਉਹ ਕੀ ਮਾਮਲਾ ਸੀ, ਉੱਥੇ ਕਿੱਦਾਂ ਪਹੁੰਚਿਆ?
ਇਹਨਾਂ ਦੀ ਉਹਨਾਂ ਦੀ ਕੁੜੀ ਗਈ ਹੁਣ ਆਪ, ਤੇ ਉਹ ਬੈਗ ਬੂਗ ਲੈ ਕੇ ਆਈ, ਆਪ ਤਿਆਰ ਹੋ ਕੇ ਆਈ ਆ, ਤੇ ਫਿਰ ਵੀ ਉਹ ਇਹੋ ਕਹਿੰਦੀ ਕਿ ਮੈਂ ਉਹਦੇ ਨਾਲ ਹੀ ਰਹਿਣਾ ਵਾ, ਪਰ ਇਹਨਾਂ ਨੇ ਗੁੰਡੇ ਖੜ ਕੇ ਤੇ ਉਹ ਮੁੰਡੇ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਉਹਦੇ ਨਾਲ ਮੁੰਡੇ ਦੀ ਡੈਥ ਹੋ ਗਈ ਹੈ।
ਹਾਂਜੀ।
ਸੋ ਇਸੇ ਖਬਰ ਤੇ ਜਗਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸੋ ਜਗਜੀਤ, ਜਿਹੜਾ ਕਿ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਲੁਧਿਆਣਾ ਵਿਖੇ ਨੌਜਵਾਨ ਦੀ ਮੌਤ ਹੋਈ ਹੈ, ਹਾਲਾਂਕਿ ਉਹ ajnala ਦਾ ਰਹਿਣ ਵਾਲਾ ਸੀਗਾ। ਸੋ ਇਹ ਮਾਮਲਾ ਬੇਹੱਦ ਜਿਹੜਾ ਕਿ ਦਰਦਨਾਕ ਮਾਮਲਾ, ਜਿੱਥੇ ਕਿ ਨਾਬਾਲਿਗ ਦੇ ਵੱਲੋਂ ਜਿਹੜੇ ਕਿ ਇੱਕ ਦੂਸਰੇ ਨੂੰ ਪਿਆਰ ਕਰਦੇ ਸਨ ਲੜਕਾ ਲੜਕੀ, ਪਰ ਘਰਦਿਆਂ ਵੱਲੋਂ ਇਸ ਤਰ੍ਹਾਂ ਦੀ ਹਰਕਤ ਕੀਤੀ ਗਈ ਹੈ। ਜੀ
ਜੀ, ਪਰ ਮੈਂ ਦੱਸਣਾ ਚਾਹੁੰਦਾ ਕਿ ajnala ਤੋਂ ਥੋੜੀ ਦੂਰੀ ਇਹ ਪਿੰਡ ਚਮਿਆਰੀ ਪੈਂਦਾ, ਜਿੱਥੋਂ ਦੇ ਦੋਵੇਂ ਰਹਿਣ ਵਾਲੇ ਸੀਗੇ। ਲਗਾਤਾਰ ਇਹਨਾਂ ਦਾ ਪ੍ਰੇਮ ਸੰਬੰਧ ਚੱਲ ਰਹੇ ਸੀਗੇ, ਜਿਸ ਦੇ ਵਿੱਚ ਇਹ ਨਾਬਾਲਿਗ ਲੜਕੇ ਵੱਲੋਂ ਲੜਕੀ ਅਤੇ ਦੋਨੇ ਜਣੇ ਘਰੋਂ ਕਿਤੇ ਚਲੇ ਗਏ ਸੀਗੇ, ਜਿਸ ਤਰੀਕੇ ਨਾਲ ਵਿਆਹ ਕਰਾਉਣ ਦੇ ਤਰੀਕੇ ਨਾਲ ਚਲੇ ਗਏ ਸੀ।
ਜੀ
ਪਰ ਜਦੋਂ ਇਹਨਾਂ ਦੇ ਲੜਕੀ ਵਾਲੇ ਦੇ ਪਰਿਵਾਰ ਮੈਂਬਰਾਂ ਨੇ ਪੜਚੋਲ ਕਰਕੇ ਇਹਨਾਂ ਨੂੰ ਲੱਭ ਲਿਆ ਤੇ ਲੱਭ ਕੇ ਵਾਪਸ ਲਿਆਂਦਾ ਗਿਆ, ਤੇ ਉਸ ਤੋਂ ਬਾਅਦ ਲੜਕੇ ਦੇ ਪਰਿਵਾਰਕ ਦੇ ਕਹਿਣ ਦੇ ਮੁਤਾਬਕ ਜਿਹੜਾ ਵਾ ਇਹਨਾਂ ਨੂੰ ਕੁੱਟਮਾਰ ਕੀਤੀ ਗਈ ਉੱਥੇ ਕਾਫੀ ਜ਼ਿਆਦਾ, ਤੇ ਉਸ ਤੋਂ ਬਾਅਦ ਚ ਲੜਕੇ ਨੂੰ ਫੜਾ ਦਿੱਤਾ ਗਿਆ ਅਤੇ ਪੁਲਿਸ ਵੱਲੋਂ ਜਿਹੜਾ ਅਰੈਸਟ ਕਰਕੇ ਇਸ ਨੂੰ ਲੁਧਿਆਣਾ ਜੇਲ੍ਹ ਵਿੱਚ ਜਿਹੜਾ ਸੀ ਭੇਜ ਦਿੱਤਾ ਗਿਆ ਸੀ। ਪਰ ਜੇਲ੍ਹ ਦੇ ਵਿੱਚ ਹੀ ਇਹਦੀ ਜਿਹੜੀ ਜੇਰੇ ਇਲਾਜ, ਕਿਉਂਕਿ ਜੇਲ੍ਹ ਪ੍ਰਸ਼ਾਸਨ ਵੱਲੋਂ ਇਹਦਾ ਇਲਾਜ ਕਰਵਾਇਆ ਜਾ ਰਿਹਾ ਸੀ ਲਗਾਤਾਰ, ਕਿਉਂਕਿ ਲਗਾਤਾਰ ਲੜਕਾ ਜਿਹੜਾ ਬਿਮਾਰ ਚੱਲ ਰਿਹਾ ਸੀਗਾ ਜਿਸ ਦਿਨ ਤੋਂ ਅਰੈਸਟ ਕੀਤਾ ਗਿਆ ਸੀਗਾ, ਤੇ ਬਿਮਾਰ ਚੱਲਦਿਆਂ ਹੀ ਇਹਦਾ ਇਲਾਜ ਚੱਲ ਰਿਹਾ ਸੀ, ਪਰ ਇਲਾਜ ਦੌਰਾਨ ਹੀ ਜਿਹੜੀ ਲੜਕੇ ਦੀ ਮੌਤ ਹੋ ਗਈ ਆ।
ਜੀ
ਜੀ ਵਰਮਾ।
ਜੀ ਹੁਣ ਦੇਖੋ ਪ੍ਰਸ਼ਾਸਨ ਦੇ ਵੱਲੋਂ ਕੁਝ ਕਾਰਵਾਈ ਕੀਤੀ ਜਾ ਰਹੀ ਹੈ ਲੜਕੀ ਵਾਲੇ ਪਰਿਵਾਰ ਤੇ ਇਸ ਦਾ ਕੁਝ?
ਜੀ ਜੀ ਬਿਲਕੁਲ ਜੀ, ਬਿਲਕੁਲ। ਸਵੇਰ ਤੋਂ ਹੀ ਜਿੱਦਾਂ ਲੜਕੇ ਦੇ ਪਰਿਵਾਰ ਦੇ ਵਿੱਚ ਬਹੁਤ ਸਾਰੀ ਇਸ ਤਰੀਕੇ ਨਾਲ ਅਫਸੋਸ ਦੀ ਲਹਿਰ ਚੱਲ ਰਹੀ ਹੈ, ਰੋਸ ਦੀ ਲਹਿਰ ਚੱਲ ਰਹੀ ਹੈ। ਲੋਕ ਘਰ ਵਿੱਚ ਬਹੁਤ ਜ਼ਿਆਦਾ ਪਰਿਵਾਰ ਸਾਰੇ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ ਤੇ ਪ੍ਰਸ਼ਾਸਨ ਕੋਲ ਇਸ ਚੀਜ਼ ਦੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਜਿਹਨਾਂ ਲੜਕਿਆਂ ਨੇ ਕੁੱਟਿਆ ਸੀ, ਜਿਹੜੇ ਦਸ ਤੋਂ ਦਸ ਜਾਣੇ ਜਿਹੜੇ ਸੀਗੇ, ਜਿਨ੍ਹਾਂ ਨੇ ਉੱਥੋਂ ਲੜਕੇ ਨੂੰ ਲੈ ਕੇ ਆਏ ਸੀ, ਉਹਨਾਂ ਦੇ ਜਿੱਥੋਂ ਲੜਕੀ ਤੇ ਲੜਕੇ ਨੂੰ ਬਰਾਮਦ ਕਰਕੇ ਲਿਆਏ ਸੀ, ਉਸ ਤੋਂ ਬਾਅਦ ਜਿਹੜੇ ਜਿਨ੍ਹਾਂ ਨੇ ਕੁੱਟਿਆ ਆ ਉਹਨਾਂ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਜੀ
ਤੇ ਲਗਾਤਾਰ ਜਿਹੜੇ ਜਿਹੜੇ ਲੜਕੇ ਸੀਗੇ ਉਹਨਾਂ ਦੀ ਪਛਾਣ ਵੱਲੋਂ ਵੀ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਇਹ ਲੜਕੇ ਸੀਗੇ ਤੇ ਉਹਨਾਂ ਨੂੰ ਅਰੈਸਟ ਕਰਕੇ ਅੱਜ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੀ।
ਜੀ ਜਗਜੀਤ।